ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰ ਦਾਗ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਅ ਸ਼੍ਰੀ ਅਰਵਿੰਦ ਮੀਨਾ ਜੀ ACP ਨਾਰਥ ਤੇ ਮਿਸਟਰ ਰੋਬਨ ਹੰਸ ਅ ਐਸਐਚਓ ਰਣਜੀਤ ਅਵਨੀਊ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ ਐਫਆਈਆ ਨੰਬਰ 12 ਤੇ ਐਫਆਈਆ ਨੰਬਰ 13 ਅ ਅੰਡਰ ਸੈਕਸ਼ਨ 333 ਅ ਬਟਾਈਕੀ 317 2 111 ਬੀਐਨਐਸ ਪੀਐਸ ਰਣਜੀਤ ਅਵਨੀਊ ਇਹਦੇ ਚ ਇਹਨਾਂ ਨੇ ਅ ਤਿੰਨ ਜਣੇ ਗ੍ਰਿਫਤਾਰ ਕੀਤੇ ਐ ਕਿ ਜੋਬਨ ਸਿੰਘ ਸਨ ਆ ਮੰਗਲ ਸਿੰਘ ਐ ਅ ਅੰਮ੍ਰਿਤਸਰ ਰੂਰਲ ਅਜ ਨਾਲਾ ਦਾ ਰੈਂ ਵਾਲਾ ਇਹਦੇ ਨਾਲ ਦੋ ਜੁਵਨਾਈਲ ਵੀ ਅਰੈਸਟ ਕੀਤੇ ਐ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ ਤਿੰਨ ਜਣੇ ਅਰੈਸਟ ਕੀਤੇ ਐ ਰੋਹਿਤ ਕੁਮਾਰ ਸਨ ਆ ਕਾਲਾ ਸਿੰਘ ਸਲੀਮ ਸਨ ਆ ਵਿਕਰਮਜੀਤ ਸਿੰਘ ਸਨੀ ਸ਼ਰਮਾ ਸਨ ਆ ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ ਅ 22 ਸਾਲ ਹੈ ਤੇ ਜਿਹੜਾ ਸਨੀ ਐ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਅਸੀਂ ਇਹਨਾਂ ਤੋਂ ਅ ਤਕਰੀਬਨ 30 ਐਕਟਿਵਟ ਮੋਟਰਸਾਈਕਲ ਬਰਾਮਦ ਕੀਤੇ ਐ ਇਹ ਬੇਸਿਕਲੀ ਆਪਣਾ ਗਿਰੋ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਂਟ ਆਉਂਦੀ ਸੀ ਐਫ ਆਈ ਆਰ ਵੀ ਰਿਪੋਰਟ ਤੇ ਕਰਦੇ ਸੀਗੇ ਤੇ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨਾ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰஞ்சிਤਗਨਿਓ ਏਰੀਆ ਤੇ ਬਾਕੀ ਕਮਿਸ਼ਨਰੇਟ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਈਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬ੍ਰੀਫ ਵੀ ਤਿਆਰ ਸੀ ਆਪਣੇ ਕਨਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟ ਔਨ ਕਰਕੇ ਰஞ்சிਤਗਨਿਓ ਪੁਲਿਸ ਸਟੇਸ਼ਨ ਦੇ ਦੇ ਮੁਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਮਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਵਾ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐ ਐਫਆ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਅਸੀਂ ਫਲੈਸ਼ ਕੀਤਾ ਸੀ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਜਿਵੇਂ ਸਾਨੂੰ ਮੁਲਾਜ਼ਮਾ ਨੂੰ ਦੇਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਨ ਤੇ ਸਨੀ ਨੂੰ ਵੀ ਰੰਜੀਤਪੁਰ ਨਿਊ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਿਕ ਇਹਨਾਂ ਦਾ ਇੱਕ ਮਾਸਟਰ ਮਾਈਂਡ ਵੀ ਹੈਗਾ ਉਹ ਵੀ ਅਮ੍ਰਿਤਸਰ ਦੇ ਸਰੌਂਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਮੀਦ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਕਰਾਂਗੇ ਤਾਂ ਸਾਨੂੰ ਹੋਰ ਵੀ ਬਰਾਮਦਗੀ ਹੋਏਗੀ ਮੋਟਰਸਾਈਕਲ